ਕਿਸਾਨ ਸੰਘਰਸ਼ ਕਮੇਟੀ ਵੱਲੋਂ ਦਿੱਲੀ ਕੱਟੜਾ ਅੰਮ੍ਰਿਤਸਰ ਐਕਸਪ੍ਰੈੱਸ ਵੇਅ ਤੇ ਇੰਤਜ਼ਾਰ ਕਰਦੇ ਹੋਏ ਅੱਜ ਅਜਨਾਲਾ ਅੰਦਰ ਕਾਲੀਆਂ ਝੰਡੀਆਂ ਲੈ ਕੇ ਐਸਡੀਐਮ ਅਜਨਾਲਾ ਫਾਈ ਦਫ਼ਤਰ ਦਾ ਘਿਰਾਓ ਕਰਕੇ ਇੱਕ ਇਤਰਾਜ਼ ਪੱਤਰ ਦਿੱਤਾ ਹੈ ਅਤੇ ਇਸ ਐਕਸਪ੍ਰੈਸ ਵੇਅ ਲਈ ਆਪਣੀਆਂ ਜ਼ਮੀਨਾਂ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ।
ਦਾ ਸੰਤੋਖ ਸਿੰਘ, ਪਿੰਡ ਅਦਲੀਵਾਲ, ਸਬ ਡਿਵੀਜ਼ਨ ਸਾਡੀ ਅਜਨਾਲਾ। ਤੇ ਸਾਡੇ ਆਉਣ ਦਾ ਮਕਸਦ ਇਹ ਆ, ਸਾਡਾ ਮੁੱਦਾ ਇਹ ਆ ਵੀ ਸਾਡੇ ਕੋਲ ਸਰਕਾਰ ਜਿਹੜੀ ਆ ਉਹ ਧੱਕੇ ਨਾਲ ਜ਼ਮੀਨਾਂ ਖੋਹ ਰਹੀ ਆ ਤੇ ਕਿਸਾਨਾਂ ਦੀ ਜ਼ਮੀਨਾਂ ਖੋਹ ਕੇ ਇਹ ਵੱਡੇ ਘਰਾਣਿਆਂ ਨੂੰ ਮੋਦੀ ਸਾਹਿਬ ਦੀ ਸਰਕਾਰ ਆ ਅਡਾਨੀ ਅੰਬਾਨੀ ਨੂੰ ਦੇਣਾ ਚਾਹੁੰਦੀ ਆ ਤੇ ਕਿਸਾਨਾਂ ਨੂੰ ਉਜਾੜਾ ਕਰਨਾ ਚਾਹੁੰਦੀ ਆ। ਤੇ ਤੁਸੀਂ ਜਿੱਦਾਂ ਕਿ ਜਾਣਦੇ ਹੋ, ਕਿਸਾਨਾਂ ਦੇ ਜਿਹੜਾ ਪਿੰਡਾਂ ਦੇ ਪਰਿਵਾਰ ਆ ਸਾਰੇ ਕਿਸਾਨੀ ਨਿਰਭਰ ਕਰਦੇ ਆ ਤੇ ਕਿਸਾਨੀ ਤੋਂ ਸਾਡਾ ਰੋਜੀ ਰੋਟੀ ਚੱਲਦਾ, ਕਿਸਾਨਾਂ ਸਾਡੇ ਦੁੱਧ ਪਾਣੀ ਦਾ ਕੰਮ ਚੱਲਦਾ, ਜੋ ਸਬਜ਼ੀ ਸੁਬਜ਼ੀ ਸਾਡੀ ਜਿਹੜੀ ਸਾਰੀ ਪੈਦਾਵਾਰ ਆ ਉਹ ਕਿਸਾਨੀ ਤੇ ਨਿਰਭਰ ਕਰਦੀ ਆ। ਪਰ ਜਦੋਂ ਦੀ ਇਹ ਮੋਦੀ ਸਰਕਾਰ ਆਈ ਆ, ਇਹਨਾਂ ਇੱਕ ਇਹ ਪ੍ਰੋਗਰਾਮ ਹੀ ਬਣਾ ਲਿਆ ਵੀ ਆਪਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਉਜਾੜ ਹੀ ਦੇਣਾ, ਜੋ ਕੁਝ ਵੀ ਆ ਆਪਾਂ ਸਾਰਾ ਉਹ ਵੱਡਿਆਂ ਘਰਾਂ ਨੂੰ ਦੇਣਾ ਜਿਨ੍ਹਾਂ 'ਚ ਅੰਬਾਨੀ ਅਡਾਨੀ ਜਿਹੜਾ ਪ੍ਰਮੁੱਖ ਨਾਂ ਆਉਂਦਾ ਵਾ। ਜਿਹੜਾ ਵੀ ਕੋਈ ਪ੍ਰੋਜੈਕਟ ਬਣਦਾ ਵਾ ਜਾਂ ਜਿਹੜੀ ਵੀ ਕੋਈ ਚੀਜ਼ ਇਹ ਲੈ ਕੇ ਆਉਂਦੇ ਨੇ, ਉਹਦੀ ਪਹਿਲੀ ਪ੍ਰਮੁੱਖਤਾ ਜਿਹੜੀ ਆ ਅਡਾਨੀ ਅੰਬਾਨੀ ਨੂੰ ਦਿੱਤੀ ਜਾਂਦੀ ਆ ਤੇ ਅਮੀਰ ਪਰਿਵਾਰਾਂ ਨੂੰ ਉੱਚਾ ਚੁੱਕਣਾ ਚਾਹੁੰਦੀ ਆ ਸਰਕਾਰ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਐਸਡੀਐਮ ਅਜਨਾਲਾ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ, ਜਿਹਦੇ ਵਿੱਚ ਇੱਕ ਇਹ ਸੜਕ ਕੱਢ ਰਹੇ ਨੇ ਜਿਹੜੀ ਕਟੜਾ ਜੰਮੂ ਐਕਸਪ੍ਰੈਸਵੇ ਦੇ ਨਾਂ ਦੇ ਉੱਤੇ ਆ, ਉਹਦੇ ਵਿੱਚ ਬੜਾ ਵੱਡੀ ਪੱਧਰ ਤੇ ਉਜਾੜਾ ਪੰਜਾਬ ਲੈਵਲ ਤੇ ਕਰ ਰਹੀ ਆ। ਤੇ ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਢਿੱਲੋਂ ਜੇਜੀ ਭਾਜੀ ਵੱਲੋਂ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਗਈ ਆ ਕਿ ਅਸੀਂ ਇਸ ਪ੍ਰੋਜੈਕਟ ਵਾਸਤੇ ਜ਼ਮੀਨ ਬਿਲਕੁਲ ਨਹੀਂ ਦੇਣੀ, ਕਿਉਂਕਿ ਇਹਦੇ ਨਾਲ ਉਜਾੜਾ ਬਹੁਤ ਵੱਡੀ ਪੱਧਰ ਤੇ ਸਾਨੂੰ ਇਹਦਾ ਕੋਈ ਫਾਇਦਾ ਹੋਣ ਵਾਲਾ ਨਹੀਂ। ਕਿਉਂਕਿ ਇੱਕ ਤੇ ਜਿਹੜੀ ਸੜਕ ਹੈ ਦੱਸਦੇ ਇਹਨਾਂ ਦੇ ਦੱਸਣ ਅਨੁਸਾਰ ਸੜਕ ਜਿਹੜੀ ਹੈ 14 ਤੋਂ 15 ਫੁੱਟ ਉੱਚੀ ਬਣਨੀ ਆ। ਇਹ ਸੜਕ ਪਹਿਲੀ ਸੜਕ ਇਸ ਕਿਸਮ ਦੀ ਹੈ ਵੀ ਜਿਹਦੇ ਉੱਤੇ ਲੋਕਾਂ ਨੂੰ ਚੜ੍ਹਨ ਦਾ ਅਧਿਕਾਰ ਨਹੀਂ ਹੋਊਗਾ। ਮੈਨੂੰ ਸਮਝ ਨਹੀਂ ਇਹ ਸਰਕਾਰ ਦੀ ਆਈ ਵੀ ਇਹ ਸੜਕ ਕਿਹੜੀ ਸੜਕ ਬਣਨ ਲੱਗੀ ਜਿਹਤੇ ਲੋਕ ਨਹੀਂ ਚੜ੍ਹਨਗੇ, ਦਿੱਲੀ ਕਿਉਂ ਨਹੀਂ ਜਾਣਾ ਜਿੰਨ ਲੋਕਾਂ ਨੇ ਚੜ੍ਹਨਾ ਨਹੀਂ ਇਹਤੇ। ਔਰ ਸਾਡੀ ਇਹ ਬੇਨਤੀ ਆ ਵੀ ਅਸੀਂ ਸਾਰੇ ਲੋਕਾਂ ਨੇ ਇਹ ਪ੍ਰੋਗਰਾਮ ਬਣਾ ਲਿਆ ਵੀ ਅਸੀਂ ਇਹ ਪ੍ਰੋਜੈਕਟ ਵਾਸਤੇ ਜ਼ਮੀਨ ਦੇਣੀ ਨਹੀਂ ਗੀ। ਔਰ ਇਸੇ ਵਾਸਤੇ ਪੂਰੇ ਪੰਜਾਬ ਦੀ ਲਹਿਰ ਨੂੰ ਬਲ ਦੇਣ ਵਾਸਤੇ ਸਾਡੀ ਜਿਹੜੀ ਸਬ ਡਿਵੀਜ਼ਨ ਅਜਨਾਲਾ ਦੇ ਪਿੰਡ ਰਹਿ ਗਏ ਸੀ, ਜਿਨ੍ਹਾਂ ਵਿੱਚ ਅਦਲੀਵਾਲਾ ਵਾ, ਲਦੇ ਆ, ਹਰਸ਼ਾ ਚੀਨਾ ਆ, ਕੁਛ ਬੱਲ ਪਿੰਡ ਨੇ, ਤੇ ਉਹਨਾਂ ਸਾਰਿਆਂ ਨੇ ਸਹਿਮਤੀ ਨਾਲ ਅਸੀਂ ਵੀ ਆਪਣੀ ਜਿਹੜੀ ਪੰਜਾਬ ਦੀ ਸਾਡੀ ਯੂਨਿਟੀ ਬਣੀ ਆ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਇਹ ਐਲਾਨ ਕੀਤਾ ਕਿ ਅਸੀਂ ਵੀ ਉਹਨਾਂ ਦੇ ਨਾਲ ਰਲ ਕੇ ਇਹ ਜ਼ਮੀਨ ਦੇਣ ਤੋਂ ਇਨਕਾਰ ਕਰਦੇ ਹਾਂ।
ਇਸ ਚੀਜ਼ ਦਾ ਫਾਇਦਾ ਇਹ ਹੈ ਜੀ, ਵੇਖੋ ਜਿੰਨੀਆਂ ਵੀ ਹੁਣ ਤੱਕ ਸੜਕਾਂ ਬਣੀਆਂ ਨੇ, ਉਹ ਸੜਕਾਂ ਦਾ ਜਿਹੜਾ ਲੈਵਲ ਹੈ ਜ਼ਮੀਨ ਦਾ, ਉਹ ਸਾਰਾ 3 ਜਾਂ 4 ਫੁੱਟ ਦਾ ਉੱਚਾ ਰਿਹਾ। ਉੱਥੇ ਹਰ ਬੰਦਾ, ਜਿਸ ਬੰਦੇ ਨੇ ਕੋਈ ਘਰ ਬਣਾਉਣਾ, ਜਿਸ ਬੰਦੇ ਨੇ ਕੋਈ ਕਾਰਖਾਨਾ ਲਾਉਣਾ, ਜਿਸ ਬੰਦੇ ਨੇ ਕੋਈ ਕਲੋਨੀ ਕੱਢਣੀ, ਉਹਦਾ ਅਟੈਚਮੈਂਟ ਜਿਹੜੀ ਸੀ ਉਸ ਰੋਡ ਦੇ ਨਾਲ ਕੀਤੀ ਜਾਂਦੀ ਸੀ। ਤੇ ਉਸ ਦਾ ਵੱਡਾ ਪੱਧਰ ਤੇ ਫਾਇਦਾ ਹੁੰਦਾ ਸੀ ਵੀ ਚਲੋ ਇੱਥੇ ਕੋਈ ਸੜਕ ਬਣ ਗਈ ਆ, ਇਹਦੇ ਨਾਲ ਕੋਈ ਨਾ ਕੋਈ ਸਾਡੀ ਡਿਵੈਲਪਮੈਂਟ ਹੋਊਗੀ। ਇਹ ਜਿਹੜੀ ਸੜਕ ਜ਼ਮੀਨ ਤੋਂ ਘੱਟੋ ਘੱਟ 12 ਤੋਂ 15 ਫੁੱਟ ਉੱਚੀ ਬਣਾਈ ਜਾ ਰਹੀ ਆ, ਇਹ ਇੱਕ ਕਿਸਮ ਦੀ ਕੰਧ ਕੀਤੀ ਜਾ ਰਹੀ ਹੈ। ਉਹ ਨਾਲ ਹੀ ਹਦਾਇਤਾਂ ਕੀਤੀਆਂ ਜਾ ਰਹੀਆਂ ਵੀ ਤੁਸੀਂ ਇਹ ਸੜਕ ਦੇ ਉੱਤੇ ਚੜ੍ਹ ਨਹੀਂ ਸਕੋਗੇ। ਇਹ ਸੜਕ ਦੇ ਬਣਨ ਦੇ ਨਾਲ ਇੱਕ ਤੇ ਜੇ ਸੜਕ ਇੰਨੀ ਉੱਚੀ ਬਣ ਜਾਂਦੀ ਹੈ ਤੇ ਇੱਕ ਕਿਸਮ ਦਾ ਡੈਮ ਬਣ ਜਾਣਾ। ਜਿਸ ਤਰ੍ਹਾਂ ਕਿ ਸਾਡਾ ਤੁਹਾਨੂੰ ਪਤਾ ਹੀ ਹੈ, ਜਦੋਂ ਕਿਤੇ ਪੰਜਾਬ 'ਚ ਹੜ੍ਹ ਵਗੈਰਾ ਉਹਦੇ ਪਾਣੀ ਜ਼ਿਆਦਾ ਆਏ ਤੇ ਉਹ ਹੜ੍ਹ ਦੀ ਸਥਿਤੀ ਬਣ ਜਾਣੀ ਆ। ਕੁਛ ਜਿਹੜਾ ਪਾਣੀ ਪਿੱਛੇ ਡੱਕਿਆ ਜਾਣਾ, ਉੱਥੇ ਜਿਹੜੀ ਹੋਣ ਵਾਲੀਆਂ ਫਸਲ ਨੇ ਉਹ ਸਾਰੀਆਂ ਖਰਾਬ ਹੋ ਜਾਣਗੀਆਂ, ਲੋਕਾਂ ਦੇ ਘਰ ਵੀ ਢਹਿ ਜਾਣਗੇ। ਇਸ ਵਾਸਤੇ ਮੈਨੂੰ ਇਹ ਲੱਗਦਾ ਵੀ ਸਾਡੇ ਪ੍ਰੋਜੈਕਟ ਫਾਇਦੇਮੰਦ ਨਹੀਂ ਆ। ਇਹਦੇ ਦੋ ਕਾਰਨ ਹੈ ਜੀ। ਇੱਕ ਤੇ ਇਹ ਸੜਕ ਜਿਹੜੀ ਹੈ ਪੰਜਾਬ ਦੇ ਲੋਕਾਂ ਦੀ ਵਰਤੋਂ 'ਚ ਨਹੀਂ ਆਉਣੀ ਹੈ। ਸਾਡੀ ਸੜਕ ਸਾਡੀਆਂ ਜ਼ਮੀਨਾਂ 'ਚ ਬਣੀ, ਸਾਡੀ ਵਰਤੋਂ 'ਚ ਕਿਉਂ ਨਹੀਂ ਆਉਣੀ? ਇੱਕ ਤੇ ਸਭ ਤੋਂ ਵੱਡਾ ਕਾਰਨ ਇਹ ਆ, ਔਰ ਦੂਜਾ ਜਿਹੜਾ ਜੋ ਇਹ ਸਰਕਾਰ ਸਾਨੂੰ ਮੁਆਵਜ਼ਾ ਦੇ ਰਹੀ ਹੈ, ਬਿਲਕੁਲ ਨਾਮ ਮਾਤਰ ਦੇ ਰਹੀ ਆ। ਇਹ ਸਾਨੂੰ ਮੁਆਵਜ਼ੇ ਦੇ ਨਾਂ ਤੇ ਮਜ਼ਾਕ ਕਰ ਰਹੀ ਆ। ਇਸ ਗੱਲ ਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਤੇ ਅਸੀਂ ਫੈਸਲਾ ਕੀਤਾ ਕਿ ਅਸੀਂ ਇਹ ਪ੍ਰੋਜੈਕਟ ਵਾਲੀ ਸੜਕ ਨਹੀਂ ਦੇਣੀ।
ਸਰਕਾਰ ਜਿਵੇਂ ਸਾਡੇ ਆਪਣਾ ਪ੍ਰਧਾਨ ਸਾਹਿਬ ਨੇ ਕਿਹਾ ਕਿ ਮੁਆਵਜ਼ੇ ਦੇ ਨਾਂ ਤੇ ਮਜ਼ਾਕ ਕਰਦੀ ਪਈ ਆ ਕਿ ਸਾਡੀ ਜਿਹੜੀ ਆ ਮਾਰਕੀਟ ਵੈਲਿਊ ਆ ਉਹ ਕਰੋੜਾਂ ਦੇ ਵਿੱਚ ਆ, ਇਹ 9 ਲੱਖ ਰੁਪਇਆ ਰੇਟ ਪਾਉਂਦੇ ਆ। ਇਹ ਇੱਕ ਕਿਸਮ ਦਾ ਮਜ਼ਾਕ ਨਹੀਂ ਤਾਂ ਹੋਰ ਕੀ ਆ? ਤੇ ਦੂਸਰੀ ਗੱਲ ਇਹ ਆ ਕਿ ਜਿਹੜੀ ਇਹ ਜ਼ਮੀਨ ਆਪਣਾ ਸੜਕ ਆ, ਇਹ ਜ਼ਮੀਨ ਦੇ ਵਿੱਚੋਂ ਦੀ ਲੰਘ ਜਾਂਦੀ ਆ। ਜਦੋਂ ਜਿਹੜੀ ਵਿੱਚ ਸਾਡੇ ਦਾ ਕਿੱਲਾ, ਦੋਵਾਂ ਕਿੱਲਿਆਂ ਦੇ ਵਿੱਚੋਂ ਦੀ ਲੰਘ ਗਈ, ਜਿਹੜੀ ਇੱਕ ਕਨਾਲ ਉੱਧਰ ਰਹਿ ਗਿਆ ਜਾਂ ਕੋਈ 10 ਮਰਲੇ ਉੱਧਰ ਰਹਿ ਗਿਆ, ਉਹਦਾ ਕੋਈ ਮਾਈ ਬਾਪ ਨਹੀਂ। ਨਾ ਅਸੀਂ ਉੱਧਰ ਜਾ ਕੇ ਉਹ ਵਾਹ ਸਕਦੇ ਹਾਂ, ਨਾ ਇੱਧਰਲੇ ਪਾਸੇ ਵਾਹ ਸਕਦੇ ਹਾਂ। ਸਾਨੂੰ ਘੱਟੋ ਘੱਟ ਉਸ ਦਾ ਵੀ ਮੁਆਵਜ਼ਾ ਦਿੱਤਾ ਜਾਵੇ। ਤੇ ਦੂਸਰੀ ਗੱਲ ਇਹ ਆ ਕਿ ਸਰਵਿਸ ਰੋਡ ਨਹੀਂ ਹੈਗਾ, 30 ਕਿਲੋਮੀਟਰ ਦੇ ਉਰੇ ਇਹਦੇ ਉੱਤੇ ਕੋਈ ਕੱਟ ਨਹੀਂ ਹੈਗਾ ਕਿ ਜਿਹੜਾ ਉੱਤੇ ਚੜ੍ਹ ਸਕੇ। ਤੁਸੀਂ ਇਹ ਦੱਸੋ ਕਿ ਜਿੱਦਾਂ ਹੁਣ ਸਾਡੇ ਘਰ ਬਿਲਕੁਲ ਸੜਕ ਦੇ ਲਾਗੇ ਪੈ ਗਏ ਨੇ, ਤਾਂ ਕੋਈ ਵੀ ਬੰਦਾ ਕੋਈ ਚੋਰੀ ਕਰਕੇ ਜਾਂ ਕੁਝ ਵੀ ਕਰਕੇ ਮਾਰ ਕੇ ਛਾਲ ਚੜ੍ਹ ਕੇ ਤੇ ਗੱਡੀ ਦੇ ਵਿੱਚ ਜੋ ਮਰਜ਼ੀ ਕਰ ਸਕਦੇ ਨੇ। ਅਸੀਂ 30 ਕਿਲੋਮੀਟਰ ਤੋਂ ਉਰੇ ਸੜਕ ਤੇ ਨਹੀਂ ਚੜ੍ਹ ਸਕਦੇ, ਅਸੀਂ ਕੀ ਕਰ ਲਾਂਗੇ ਉਹਨਾਂ ਨੂੰ? ਤੇ ਤੀਸਰੀ ਗੱਲ ਇਹ ਆ ਕਿ ਕਈ ਇਹ ਜ਼ਮੀਨ ਆਪਣਾ ਸੜਕ ਬਣਨ ਦੇ ਨਾਲ ਕਿਤੇ ਜ਼ਮੀਨ ਦਾ ਲੈਵਲ ਉੱਚਾ ਵਾ, ਕਿਤੇ ਨੀਵਾਂ ਵਾ। ਜਿੱਥੇ ਇਹ ਬਣ ਗਈ, ਜੇ ਉਹਦੇ ਵਿੱਚੋਂ ਦੀ ਵਾਟਰ ਸਪਲਾਈ ਵਾਸਤੇ ਪਾਈਪ ਨਾ ਪਾਏ ਗਏ ਤੇ ਇੱਕ ਪਾਸੇ ਸਾਰਾ ਪਾਣੀ ਜਮ੍ਹਾਂ ਹੋ ਜਾਏਗਾ, ਉਹ ਲਾਗੇ ਦੀ ਜ਼ਮੀਨ ਤੇ ਉੱਦਾਂ ਹੀ ਮਰ ਜਾਊਗੀ। ਹਾਂਜੀ, ਤੇ ਸੋ ਇਸ ਕਰਕੇ ਅਸੀਂ ਜਿਹੜੀ ਆਪਣਾ ਕਟਰਾ ਜਾਂ ਜੰਮੂ ਕਟਰਾ ਐਕਸਪ੍ਰੈਸ ਵੇ ਆ, ਤੇ ਇਹਨਾਂ ਨੂੰ ਸਰਕਾਰ ਨੂੰ ਜ਼ਮੀਨ ਦੇਣ ਤੋਂ ਅਸੀਂ ਕੋਰੀ ਨਾਂਹ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਜ਼ਮੀਨ ਨਹੀਂ ਦੇਣੀ।
ਜਥੇਬੰਦੀਆਂ ਵੱਲੋਂ ਜਿਹੜੀ ਸਰਕਾਰ ਵੱਲੋਂ ਜ਼ਮੀਨ ਅਕਵਾਇਰ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਇਤਰਾਜ਼ ਦਿੱਤੇ ਗਏ ਨੇ, ਉਹਦੇ ਬਾਰੇ ਸੋਚਿਆ ਜਾਵੇ।